ਇਹ 2 ਮਿੱਤੀ 171225 ਨੂੰ ਐਸਆਈ ਜਰਨਲ ਸੀਐਸਟਾਫ 2 ਪਾਸ ਇੱਕ ਮਕਬਰੀ ਹੋਈ ਸੀ ਕਿ ਕੁਝ ਵਿਅਕਤੀ ਜਿਹੜੀ ਚਾਈਨਾ ਡੋਰ ਦੀ ਸਪਲਾਈ ਕਰ ਰਹੇ ਨੇ ਜਿਸ ਸੰਬੰਧੀ ਮਕਬਰੀ ਤੇ ਪਰਚਾ ਦਰਜ ਕਰਦੇ ਹੋਏ ਦੋ ਵਿਅਕਤੀਆਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਦੇ ਵਿੱਚੋਂ 120 ਗੁੱਟੇ ਜਿਹੜੇ ਨੇ ਪਲਾਸਟਿਕ ਚਾਈਨਾ ਡੋਰ ਜਿਹੜੀ ਬਰਾਮਦ ਕੀਤੀ ਹੈ ਜਿਸ ਸੰਬੰਧੀ ਦੋਸ਼ੀਆਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸਮਾਰਡ ਹਾਸਲ ਕੀਤਾ ਜਾ ਰਿਹਾ ਹੈ ਤੇ ਬਾਕੀ ਮਕਦਮੇ ਦੀ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ ਦੇਖੋ ਇਹ ਦੋਵੇਂ ਵਿਅਕਤੀ ਇੱਕ ਤਾਂ ਕਾਲਿਆਂਵਾਲੀ ਸਰਸਾ ਦਾ ਰਹਿਣ ਵਾਲਾ ਹੈ ਦੂਸਰਾ ਵੀ ਕਾਲਿਆਂਵਾਲੀ ਦਾ ਰਹਿਣ ਵਾਲਾ ਪਰ ਉਹ ਉਹਦੀ ਜਿਹੜੀ ਰਹਿਸ਼ ਹੈਗੀ ਇੱਥੇ ਅਜੀਤ ਰੋਡ ਬਠੰਡਾ ਤੇ ਅਸੀਂ ਇਹਦੇ ਬੈਕਵਰਡ ਫਾਰਵਰਡ ਲਿੰਕ ਦੇਖ ਰਹੇ ਆ ਇਹਨਾਂ ਨੇ ਬੇਸ਼ਕੀ ਜਿਹੜਾ ਅਜੇ ਤੱਕ ਪਤਾ ਲੱਗਾ ਹੈ ਪਿੱਛੋਂ ਕਾਲਿਆਂਵਾਲੀ ਤੋਂ ਹੀ ਲੈ ਕੇ ਆਈ ਸੀ ਹਾਂ ਬਿਲਕੁਲ ਜੀ ਜਿੱਥੇ ਜਾਣੀ ਸੀ ਜਾਂ ਜਿੱਥੋਂ ਪਿੱਛੋਂ ਜਿਹੜੀ ਵੀ ਜਗ੍ਹਾ ਤੋਂ ਇਹ ਬਣ ਕੇ ਆਈ ਅਸੀਂ ਉਸਦੇ ਵੀ ਪਿੱਛੇ ਜਿਹੜਾ ਜਾ ਰਹੇ ਹਾਂ ਦੇਖ ਰਹੇ ਹਾਂ ਉਹਦੇ ਵਿੱਚ ਇਹਦੀ ਵੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਪਿਛਲੇ ਕੁਝ ਦਿਨਾਂ ਤੋਂ ਮਾਨਯੋਗ ਡੀਸੀ ਸਾਹਿਬ ਵੱਲੋਂ ਵੀ ਇਸ ਬੰਦੀ ਹਦਾਇਤਾਂ ਜਾਰੀ ਕੀਤੀਆਂ ਚైనా ਡੋਰ ਦੀ ਪਾਬੰਦੀ ਦੇ ਸਬੰਧ ਵਿੱਚ ਦੇਖੋ ਸਾਡੀ ਤਾਂ ਇਹੀ ਅਪੀਲ ਹੈ ਵੀ ਇਸ ਤਰ੍ਹਾਂ ਦੀ ਜੈ ਚੈਨਾ ਡੋਰ ਦੀ ਜਿਹੜੀ ਵਰਤੋਂ ਨਾ ਕੀਤੀ ਜਾਵੇ ਜਿਹੜੀ ਸਿਹਤ ਲਈ ਜਾਨ ਲਈ ਜਿਹੜੀ ਨੁਕਸਾਨਦੇਈ ਸਭ ਤੋਂ ਦੀ ਤੁਹਾਨੂੰ ਕਿਸ ਤਰ੍ਹਾਂ ਦੀ ਕਾਰਵਾਈ ਦੇਖੋ ਜਿਹੜੇ ਵੀ ਦੁਕਾਨਦਾਰ ਵੇਚ ਰਹੇ ਨੇ ਪਹਿਲਾਂ ਵੀ ਅਸੀਂ ਇਹਨਾਂ ਦੇ ਖਿਲਾਫ ਜਿਹੜੀ ਬੰਨਦੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਹੈ ਇਸ ਤੋਂ ਇਲਾਵਾ ਜੇ ਕੋਈ ਸਾਡੇ ਧਿਆਨ ਵਿੱਚ ਫਿਰ ਵੀ ਆਉਂਦਾ ਹੈ ਵੀ ਜੇ ਕੋਈ ਦੁਕਾਨਦਾਰ ਵੇਚ ਰਿਹਾ ਤਾਂ ਉਹਦੇ ਖਿਲਾਫ ਜਿਹੜੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ